ਇਹਨੂੰ S M A one type ਦੀ ਬਿਮਾਰੀ ਆਈ ਹੈ ਸਰ, ਜੋ ਕਿ ਪੀਜੀਆਈ ਟਰੀਟ ਪੀਜੀਆਈ ਸੀ ਟਰੀਟਮੈਂਟ ਕਰਾਏ ਸੀ, ਉਹਦੇ ਵਿੱਚ ਇਹਦੀ ਪੋਜ਼ੀਟਿਵ ਆਈ ਹੈ ਸਰ। ਯੂ ਐਸ ਏ ਅਮਰੀਕਾ ਦੇ ਵਿੱਚ ਇਹਦਾ ਇੰਜੈਕਸ਼ਨ ਆਏਗਾ ਸੋਲਾਂ ਕਰੋੜ ਰੁਪਏ ਦਾ ਸਰ। ਇੰਡੀਆ ਦੇ ਵਿੱਚ ਇਹਦਾ ਟਰੀਟਮੈਂਟ ਕੋਈ ਵੀ ਨਹੀਂ ਹੈਗਾ ਸਰ। ਮੇਰਾ ਪਹਿਲਾ ਬੇਟਾ ਵੀ ਸੀਗਾ ਰਿਦਮ ਮਨਵੀਰ ਸਿੰਘ ਜੀ, ਤੇ ਉਹ ਉਹਦੇ ਡੇਢ ਸਾਲ ਦੇ ਵਿੱਚ ਡੈਥ ਹੋ ਗਈ ਸਰ। ਤੇ ਸਰ ਉਹਨੂੰ ਵੀ ਸੇਮ ਪ੍ਰੋਬਲਮ ਸੀਗੀ S M A type one ਦੇ ਵਿੱਚ। ਪਹਿਲੀ ਵਾਰ ਸੁਣਿਆ ਸੀਗਾ, ਅਸੀਂ ਸਾਰੇ ਸ਼ੌਕ ਹੋ ਗਏ ਸੀਗੇ ਜਦੋਂ ਇਹ ਕਿ ਸੋਲਾਂ ਕਰੋੜ ਦਾ ਇੰਜੈਕਸ਼ਨ ਸਾਡੇ ਬੱਚੇ ਨੂੰ ਲੱਗੇਗਾ। ਕਿ ਪਹਿਲਾ ਬੱਚਾ ਚਲਾ ਗਿਆ, ਹੁਣ ਦੂਜਾ ਬੱਚਾ ਸਾਡਾ ਸਾਡੇ ਵਿੱਚ ਰਹੇ ਸਰ, ਅਸੀਂ ਆਪਣੇ ਬੱਚੇ ਨਾਲ ਜ਼ਿੰਦਗੀ ਬਤੀਤ ਕਰੀਏ ਸਰ। ਮਸਲ ਨਹੀਂ ਬਣਦੇ ਬੱਚੇ ਦੇ, ਇਹਦੇ ਵਿੱਚ ਬੱਚਾ ਬਿਲਕੁਲ ਵੀ ਲਚਕੀਲਾਪਨ ਆ ਜਾਂਦਾ ਸਰੀਰ ਦੇ ਵਿੱਚ ਸਰ। ਨਾ ਤਾਂ ਲੱਤਾਂ ਚਲਾ ਸਕਦਾ, ਗਰਦਨ ਨਹੀਂ ਖੜਾਉਂਦਾ ਹੈ ਸਰ। ਇਹ ਮਤਲਬ ਕਿ ਖਾਣ ਪੀਣ ਦੀ ਸਮਰੱਥਾ ਵੀ ਬਹੁਤ ਘੱਟ ਗਈ ਸਰ, ਜੋ ਵੀ ਖਾਂਦਾ ਪੀਂਦਾ ਜਲਦੀ ਉਹ ਕੱਢ ਦਿੰਦਾ ਸਰ। ਕਿ ਅਸੀਂ ਪਹਿਲਾ ਬੱਚਾ ਖੋ ਤਿਆ, ਹੁਣ ਦੂਜੇ ਵਾਰੀ ਵੀ ਇਹੀ ਪ੍ਰੋਬਲਮ ਆ ਗਈ। ਅਸੀਂ ਬਹੁਤ ਅਪਸੈਟ ਹੋ ਗਏ ਸੀਗੇ ਸਰ ਪਰਿਵਾਰ, ਕਿ ਹੁਣ ਅਸੀਂ ਕੀ ਕਰੀਏ, ਪਹਿਲਾਂ ਤਾਂ ਅਸੀਂ ਬਚਾ ਨਹੀਂ ਸਕੇ, ਹੁਣ ਦੂਜੇ ਵਾਰੇ ਅਸੀਂ ਕੀ ਕਰੀਏ ਸਰ। ਤੇ ਇਸ ਲਈ ਹੁਣ ਅਸੀਂ ਇਹੀ ਸੰਘਰਸ਼ ਲੜ ਰਹੇ ਹਾਂ ਜ਼ਿੰਦਗੀ ਲਈ ਇਹਦੇ ਕਿ ਹਾਂ ਕਿ ਸਾਡੇ ਬੱਚੇ ਨੂੰ ਜਿੰਨਾ ਹੋ ਸਕੇ ਡੋਨੇਟ ਕਰੋ ਤੁਸੀਂ, ਕਿਉਂਕਿ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਤੁਹਾਡੇ ਤੋਂ ਵੱਧ ਹੋਰ ਕੋਈ ਹੈਲਪ ਨਹੀਂ ਕਰ ਸਕਦਾ ਸਰ ਸਾਡੀ।
ਵੀ ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਆਪਾਂ ਰਿਦਮ ਦੀ ਜ਼ਿੰਦਗੀ ਨੂੰ ਬਚਾ ਸਕਦੇ ਹਾਂ। ਮੈਨੂੰ ਵੀ ਪੂਰਾ ਵਿਸ਼ਵਾਸ ਹੋ ਰਿਹਾ ਵੀ ਹਾਂ ਵੀ ਆਪਾਂ ਸੋਲਾਂ ਕਰੋੜ ਰੁਪਈਆ ਇਕੱਠਾ ਕਰ ਲਵਾਂਗੇ। ਸਾਨੂੰ ਕੱਲ੍ਹ ਤੋਂ ਹੀ ਜ਼ਿਆਦਾ ਹੈਲਪ ਮਿਲਣੀ ਸ਼ੁਰੂ ਹੋਈ ਹੈ। ਕਾਲ ਵੀ ਆ ਰਹੀਆਂ, ਡੋਨਰ ਦੀ ਕਾਲ ਵੀ ਆਈਆਂ, ਉਹ ਵੀ ਸਾਨੂੰ ਦੱਸਦੇ ਆ, ਸਾਨੂੰ ਰਾਏ ਵੀ ਦਿੰਦੇ ਆ ਵੀ ਗੁਰਦੁਆਰਾ ਸਾਹਿਬ ਜਾਓ, ਮੱਥਾ ਟੇਕੋ, ਅਰਦਾਸ ਕਰੋ। ਅਸੀਂ ਡੇਲੀ ਰੱਬ ਮੂਹਰੇ ਸਵੇਰੇ ਉੱਠ ਕੇ ਪੰਜ ਵਜੇ ਉੱਠ ਜਾਂਦੇ ਹਾਂ, ਅਸੀਂ ਪਾਠ ਕਰਦੇ ਹਾਂ, ਰੱਬ ਮੂਹਰੇ ਅਰਦਾਸ ਕਰਦੇ ਹਾਂ ਵੀ ਹਾਂ ਵੀ ਰੱਬਾ ਰਿਦਮ ਨੂੰ ਠੀਕ ਕਰ ਦੇ, ਬਿਨਾਂ ਟੀਕੇ ਤੋਂ ਹੀ ਠੀਕ ਕਰ ਦੇ। ਮੇਰਾ ਇਹ ਖਾਤਾ ਨੰਬਰ ਹੈਗਾ ਜੀ four eight double seven double zero six nine double zero double zero three two four eight. I F S C code ਹੈਗਾ ਜੀ P U N B three seven nine double zero. ਅਤੇ ਮੇਰਾ ਫੋਨ ਨੰਬਰ ਹੈਗਾ ਜੀ ਛਿਆਨਵੇਂ ਛਿਆਲੀ ਛਪੰਜਾ ਛੱਬੀ ਛਿਆਸੀ। ਜਿਹੜਾ ਮੇਰਾ ਬੈਂਕ ਦਾ ਖਾਤਾ ਇਹ ਪੰਜਾਬ ਨੈਸ਼ਨਲ ਬੈਂਕ ਦਾ ਜੀ, ਪਟਿਆਲੇ ਦਾ।
ਅਕਸਰ ਹੀ ਇੱਕ ਪਰਿਵਾਰ ਦੇ ਵਿੱਚ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ, ਪਰ ਜੇਕਰ ਇਹ ਬੱਚਾ ਕਿਸੇ ਇੱਕ ਅਜਿਹੀ ਬਿਮਾਰੀ ਨਾਲ ਅ, ਲੜ ਰਿਹਾ ਹੋਵੇ ਜਿਹਦਾ ਇਲਾਜ ਸੋਲਾਂ ਕਰੋੜ ਰੁਪਏ ਦਾ ਇੰਜੈਕਸ਼ਨ ਲਗਾਉਣ ਤੋਂ ਬਾਅਦ ਹੋਵੇਗਾ, ਤਾਂ ਪਰਿਵਾਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੋਵੇਗਾ। ਅਸੀਂ ਇੱਕ ਅਜਿਹੇ ਪਰਿਵਾਰ ਨਾਲ ਮੌਜੂਦ ਹਾਂ, ਪਟਿਆਲਾ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਪ- ਪਹਿਲਾਂ ਵੀ ਇਹਨਾਂ ਦੇ ਘਰ ਇੱਕ ਬੱਚੇ ਨੇ ਜਨਮ ਦਿੱਤਾ ਸੀ, ਜਿਸ ਦੀ ਮੌਤ ਮਹਿਜ਼ ਡੇਢ ਸਾਲ ਬਾਅਦ ਹੋ ਗਈ ਸੀ, ਜਦੋਂ ਇੱਕ ਬਿਮਾਰੀ ਦੇ ਨਾਲ ਉਹ ਜੂਝ ਰਿਹਾ ਸੀਗਾ। ਇਸ ਬਿਮਾਰੀ ਦੇ ਵਿੱਚ ਇਹ ਹੁੰਦਾ ਕਿ ਜਿਹੜੇ ਮਸਲਸ ਨੇ ਉਹ ਬੱਚੇ ਦੇ ਨਹੀਂ ਬਣਦੇ ਅਤੇ ਕੁਝ ਸਮੇਂ ਬਾਅਦ ਜਿਹੜਾ ਉਸ ਦਾ ਵਜ਼ਨ ਹੈ ਉਹ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ। ਫਿਲਹਾਲ ਸਾਡੇ ਨਾਲ ਇਹ ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਇਹ ਬਿਮਾਰੀ ਹੈ ਕੀ ਹੈ।
ਸਰ, ਮੇਰਾ ਨਾਮ ਮਨਪ੍ਰੀਤ ਕੌਰ ਹੈ ਅਤੇ ਅਸੀਂ ਸਰਹੰਦ ਰੋਡ ਰਣਜੀਤ ਵਿਹਾਰ ਦੇ ਵਿੱਚ ਰਹਿੰਦੇ ਹਾਂ ਸਰ। ਸਰ, ਮੇਰਾ ਬੇਟਾ ਰਿਦਮਵੀਰ, ਜੋ ਕਿ ਹਜੇ ਦਸ ਮੰਥ ਦਾ ਹੋਇਆ ਸਰ, ਅਤੇ ਸਰ ਇਹਨੂੰ S M A one type ਦੀ ਬਿਮਾਰੀ ਆਈ ਹੈ ਸਰ, ਜੋ ਕਿ ਪੀ ਜੀ ਆਈ ਟਰੀਟ ਪੀ ਜੀ ਆਈ ਸੀ ਟਰੀਟਮੈਂਟ ਕਰਾਏ ਸੀ, ਉਹਦੇ ਵਿੱਚ ਇਹਦੀ ਪੋਜ਼ੀਟਿਵ ਆਈ ਹੈ ਸਰ। ਅਤੇ ਰਿਪੋਰਟ ਉਹਦੇ ਵਿੱਚ ਡਾਕਟਰਾਂ ਨੇ ਕਿਹਾ ਕਿ ਮਤਲਬ ਕਿ ਇਹਦੇ ਟਰੀਟਮੈਂਟ ਦੇ ਲਈ ਮਤਲਬ ਕਿ ਯੂ ਐਸ ਏ ਅਮਰੀਕਾ ਦੇ ਵਿੱਚ ਇਹਦਾ ਇੰਜੈਕਸ਼ਨ ਆਏਗਾ ਸੋਲਾਂ ਕਰੋੜ ਰੁਪਏ ਦਾ ਸਰ, ਕਿ ਇੰਡੀਆ ਦੇ ਵਿੱਚ ਇਹਦਾ ਟਰੀਟਮੈਂਟ ਕੋਈ ਵੀ ਨਹੀਂ ਹੈਗਾ ਸਰ। ਅਤੇ ਸਰ, ਮੇਰਾ ਪਹਿਲਾ ਬੇਟਾ ਵੀ ਸੀਗਾ ਰਿਦਮ ਮਨਵੀਰ ਸਿੰਘ ਜੀ, ਅਤੇ ਉਹ ਉਹਦੇ ਡੇਢ ਸਾਲ ਦੇ ਵਿੱਚ ਡੈਥ ਹੋ ਗਈ ਸਰ। ਅਤੇ ਸਰ, ਉਹਨੂੰ ਵੀ ਸੇਮ ਪ੍ਰੋਬਲਮ ਸੀਗੀ S M A type one ਦੇ ਵਿੱਚ ਸਰ। ਸਰ, ਉਹਦੇ ਵਿੱਚ ਸਾਨੂੰ ਉਹ ਬੱਚੇ ਬਾਰੇ, ਪਹਿਲੇ ਬੱਚੇ ਬਾਰੇ ਸਾਨੂੰ ਲੇਟ ਬਹੁਤ ਪਤਾ ਲੱਗਿਆ ਸਰ, ਕਿਉਂਕਿ ਅਸੀਂ ਤਾਂ ਇਹ ਬਿਮਾਰੀ ਬਾਰੇ ਕਦੇ ਸੋਚਿਆ ਵੀ ਨਹੀਂ, ਨਾ ਕਦੇ ਸੁਣਿਆ ਸੀਗਾ ਸਰ, ਕਿਉਂਕਿ ਸੋਲਾਂ ਕਰੋੜ ਦੇ ਮਤਲਬ ਪਹਿਲੀ ਵਾਰ ਸੁਣਿਆ ਸੀਗਾ। ਅਸੀਂ ਸਾਰੇ ਸ਼ੌਕ ਹੋ ਗਏ ਸੀਗੇ ਜਦੋਂ ਇਹ ਕਿ ਸੋਲਾਂ ਕਰੋੜ ਦਾ ਇੰਜੈਕਸ਼ਨ ਸਾਡੇ ਬੱਚੇ ਨੂੰ ਲੱਗੇਗਾ, ਅਤੇ ਉਦੋਂ ਸਾਡਾ ਕੁਛ ਵੀ ਨਹੀਂ ਹੋਇਆ ਕਿ ਅਸੀਂ ਬੱਚੇ ਬਾਰੇ ਨਹੀਂ ਕਰ ਸਕੇ ਸਰ। ਅਤੇ ਉਹ ਚਾਰ ਦਿਨ ਵੈਂਟੀਲੇਟਰ 'ਤੇ ਰਿਹਾ ਸਰ, ਆਕਸੀਜਨ ਘੱਟ ਗਈ ਸੀਗੀ ਸਰ ਉਹਦੀ। ਅਤੇ ਸਰ, ਹੁਣ ਅਸੀਂ ਸੈਕਿੰਡ ਮੇਰਾ ਬੇਟਾ ਹੋਇਆ, ਇਹ ਦੋ ਸਾਲ ਬਾਅਦ ਹੋਇਆ, ਉਹ ਤੋਂ ਬਾਅਦ ਡੈਥ ਤੋਂ ਬਾਅਦ ਸਰ। ਸਰ, ਸਾਨੂੰ ਤਾਂ ਲੱਗਿਆ ਕਿ ਚਲੋ ਖੁਸ਼ੀ ਆ ਗਈ, ਸਾਡੇ ਘਰ ਵਾਪਸ ਆ ਗਿਆ ਸਾਡਾ ਬੇਟਾ, ਅਤੇ ਸਾਨੂੰ ਕੀ ਪਤਾ ਸੀਗਾ ਕਿ ਇਹ ਇਹਦੇ ਵਿੱਚ ਫਿਰ ਉਹੀ ਬਿਮਾਰੀ ਆ ਗਈ ਸਰ। ਅਤੇ ਸਰ, ਅਤੇ ਹੁਣ ਅਸੀਂ ਇਹਦੇ ਲਈ ਲੜ ਰਹੇ ਹਾਂ ਕਿ ਸਾਡੇ ਬੱਚੇ ਲਈ, ਕਿ ਪਹਿਲਾ ਬੱਚਾ ਚਲਾ ਗਿਆ, ਹੁਣ ਦੂਜਾ ਬੱਚਾ ਸਾਡਾ ਸਾਡੇ ਵਿੱਚ ਰਹੇ ਸਰ, ਅਸੀਂ ਆਪਣੇ ਬੱਚੇ ਨਾਲ ਜ਼ਿੰਦਗੀ ਬਤੀਤ ਕਰੀਏ ਸਰ।
ਉਮਰ ਕਿੰਨੀ ਕੁ ਹੈ ਇਸ ਦੀ ਵੀ?
ਸਰ, ਇਹਦੀ ਉਮਰ ਹੁਣ ਦਸ ਮਹੀਨਿਆਂ ਦਾ ਹੋਇਆ ਸਰ, ਕੱਲ੍ਹ ਹੀ ਹੋਇਆ ਪੰਦਰਾਂ ਤਰੀਕ ਨੂੰ ਸਰ, ਹੁਣ ਇਹਨੂੰ ਗਿਆਰ੍ਹਵਾਂ ਮਹੀਨਾ ਸ਼ੁਰੂ ਹੋਇਆ ਸਰ। ਹਾਂਜੀ ਸਰ।
ਤੇ ਹੁਣ ਡਾਕਟਰ ਕੀ ਕਹਿੰਦੇ ਨੇ ਵੀ ਜਿਹੜਾ ਇੰਜੈਕਸ਼ਨ ਲੱਗਣਾ ਹੈ ਵੀ ਕੀ ਇਸ ਪਹਿਲਾਂ ਤਾਂ ਮੈਨੂੰ ਇੱਕ ਵਾਰੀ ਇਹ ਜਾਣਕਾਰੀ ਦੇ ਦਿਓ ਵੀ ਬਿਮਾਰੀ 'ਚ ਹੁੰਦਾ ਕੀ ਹੈ, ਵੀ ਐਸਾ ਕਿਉਂ ਇਹ ਅਨੋਖੀ, ਕਿਉਂਕਿ ਕਹਿੰਦੇ ਨੇ ਵੀ ਅ, ਲੱਖਾਂ ਵਿੱਚੋਂ ਕਿਸੇ ਇੱਕ ਬੱਚੇ ਨੂੰ ਇਹੋ ਜਿਹੀ ਬਿਮਾਰੀ ਹੁੰਦੀ ਹੈ ਜਿਹਦਾ ਇਲਾਜ ਜਿਹੜਾ ਹੈਗਾ ਉਹ ਇੱਕ ਸੋਲਾਂ ਕਰੋੜ ਦਾ ਇੰਜੈਕਸ਼ਨ ਹੈ। ਕੀ ਹੁੰਦਾ ਕੀ ਹੈ ਇਸ ਬਿਮਾਰੀ 'ਚ?
ਸਰ, ਇਹ ਬਿਮਾਰੀ ਡਾਕਟਰ ਕਹਿੰਦੇ ਆ ਕਿ ਲੱਖਾਂ ਵਿੱਚੋਂ ਇੱਕ ਬੱਚੇ ਨੂੰ ਹੀ ਹੁੰਦਾ ਸਰ, ਮੇਰੇ ਤਾਂ ਦੋਨੋਂ ਬੱਚਿਆਂ ਨੂੰ ਹੋ ਗਿਆ ਸਰ। ਅਤੇ ਇਹਦੇ ਵਿੱਚ ਦੇਖੋ ਮਸਲ ਨਹੀਂ ਬਣਦੇ ਬੱਚੇ ਦੇ, ਇਹਦੇ ਵਿੱਚ ਬੱਚਾ ਬਿਲਕੁਲ ਵੀ ਲਚਕੀਲਾਪਨ ਆ ਜਾਂਦਾ ਸਰੀਰ ਦੇ ਵਿੱਚ ਸਰ, ਨਾ ਤਾਂ ਲੱਤਾਂ ਚਲਾ ਸਕਦਾ, ਗਰਦਨ ਨਹੀਂ ਖੜਾਉਂਦਾ ਹੈ ਸਰ। ਇਹ ਮਤਲਬ ਕਿ ਖਾਣ ਪੀਣ ਦੀ ਸਮਰੱਥਾ ਵੀ ਬਹੁਤ ਘੱਟ ਗਈ ਸਰ, ਜੋ ਵੀ ਖਾਂਦਾ ਪੀਂਦਾ ਜਲਦੀ ਉਹ ਕੱਢ ਦਿੰਦਾ ਸਰ।
ਅਤੇ ਇਹਦੇ ਵਿੱਚ weight ਬਹੁਤ ਘੱਟ ਹੁੰਦਾ ਬੱਚੇ ਦਾ ਸਰ। ਅਤੇ ਹੁਣ ਸਾਲ ਦਾ ਬੱਚਾ ਤੁਹਾਨੂੰ ਪਤਾ ਕਿ ਸਾਰੇ ਮਤਲਬ ਭੱਜਣ ਦੌੜਨ ਲੱਗ ਜਾਂਦਾ ਸਰ, ਪਰ ਇਹਦੇ ਵਿੱਚ ਕੋਈ ਹਜੇ ਬੈਠਣ ਦੀ ਸਮਰੱਥਾ ਵੀ ਨਹੀਂ ਹੈਗੀ ਸਰ।
ਕਿਵੇਂ ਪਤਾ ਕਿਵੇਂ ਲੱਗਿਆ ਇਸ ਬਿਮਾਰੀ ਦਾ, ਜਦੋਂ ਤੁਹਾਨੂੰ ਵੀ ਐਵੇਂ ਲੱਗਦਾ ਵੀ ਅ, ਤੁਰਨ ਫਿਰਨ ਚ ਅਸਮਰੱਥ ਸੀਗਾ ਜਾਂ ਫਿਰ ਉੱਠ ਨਹੀਂ ਪਾਉਂਦਾ ਸੀ ਆਪ?
ਨਹੀਂ ਨਹੀਂ ਸਰ, ਮਤਲਬ ਹੁਣ ਇਹਦੀ ਲੱਤਾਂ ਨਹੀਂ ਚੱਲ ਰਹੀਆਂ ਸੀਗੀਆਂ ਸਰ। ਅਤੇ ਹੁਣ ਸਾਡੇ ਪਹਿਲੇ ਬੱਚੇ ਨੂੰ ਵੀ ਪ੍ਰੋਬਲਮ ਸੀਗੀ, ਫਿਰ ਸਾਨੂੰ ਡਰ ਜਿਹਾ ਹੋ ਗਿਆ ਕਿ ਹਾਂ ਕਿ ਪਹਿਲੇ ਬੱਚੇ ਨੂੰ ਐਵੇਂ ਸੀਗੀ, ਚਲ ਅਸੀਂ ਫਿਰ ਵੀ ਪੀ ਜੀ ਆਈ ਚੱਲਾਵਾਂਗੇ। ਫਿਰ ਅਸੀਂ ਪੀ ਜੀ ਆਈ ਗਏ, ਉੱਥੇ ਟੈਸਟ ਵਗੈਰਾ ਸੀ, ਵੈਸੇ ਜਾ ਕੇ ਕਹਿ ਤਾ ਸੀਗਾ ਕਿ ਸਾਡੇ ਬੱਚੇ ਨੂੰ ਪਹਿਲੇ ਨੂੰ ਇਹ ਪ੍ਰੋਬਲਮ ਸੀਗੀ ਸਰ, ਅਤੇ ਕੀ ਇਹਦਾ ਟੈਸਟ ਵੀ ਕਰਾਓ ਸਰ। ਅਤੇ ਇਹਦਾ ਟੈਸਟ ਹੋਇਆ ਤਾਂ ਰਿਪੋਰਟ ਆਈ ਸੀਗੀ, ਅਸੀਂ ਮਤਲਬ ਕਿ ਡੇਢ ਮਹੀਨੇ ਬਾਅਦ ਆਈ ਸੀਗੀ। ਅਸੀਂ ਨੇ ਖੁਦ ਹੀ ਮਤਲਬ ਕਿ ਉਹਨਾਂ ਦੀ ਸਾਈਟ ਦਿੰਦੀ ਹੁੰਦੀ ਆ ਪੀ ਜੀ ਆਈ ਵਾਲੇ ਦੀ, ਉਹਦੇ ਉੱਤੇ ਅਸੀਂ ਸਰਚ ਕੀਤਾ ਅਤੇ ਪੀ ਜੀ ਆਈ 'ਚੋਂ ਰਿਪੋਰਟ ਮਿਲ ਗਈ ਸੀ ਸਰ ਸਾਨੂੰ ਗਿਆਰਾਂ ਵਜੇ। ਅਤੇ ਜਦੋਂ ਅਸੀਂ ਨੇ ਆਪਣੇ ਪਹਿਲੇ ਬੱਚੇ ਦੀ ਰਿਪੋਰਟ ਨੂੰ ਅਤੇ ਸੇਮ ਮਿਲਾਇਆ ਤਾਂ ਸੇਮ ਆਈ ਰਿਪੋਰਟ ਸਰ। ਉਸ ਦਿਨ ਅਸੀਂ ਸਾਰਾ ਪਰਿਵਾਰ ਬਹੁਤ ਰੋਇਆ ਸਰ, ਪੂਰੀ ਰਾਤ ਸੌ ਨਹੀਂ ਪਾਇਆ ਸਰ। ਸਾਨੂੰ ਮਤਲਬ ਕਿ ਕਿਉਂਕਿ ਅਸੀਂ ਪਹਿਲਾ ਬੱਚਾ ਖੋ ਤਿਆ, ਹੁਣ ਦੂਜੇ ਵਾਰੀ ਵੀ ਇਹੀ ਪ੍ਰੋਬਲਮ ਆ ਗਈ। ਅਸੀਂ ਬਹੁਤ ਅਪਸੈਟ ਹੋ ਗਏ ਸੀਗੇ ਸਰ ਪਰਿਵਾਰ ਕਿ ਹੁਣ ਅਸੀਂ ਕੀ ਕਰੀਏ, ਪਹਿਲਾਂ ਤਾਂ ਅਸੀਂ ਬਚਾ ਨਹੀਂ ਸਕੇ, ਹੁਣ ਦੂਜੇ ਵਾਰੇ ਅਸੀਂ ਕੀ ਕਰੀਏ ਸਰ। ਅਤੇ ਇਸ ਲਈ ਹੁਣ ਅਸੀਂ ਇਹੀ ਸੰਘਰਸ਼ ਲੜ ਰਹੇ ਹਾਂ ਜ਼ਿੰਦਗੀ ਲਈ ਇਹਦੇ ਕਿ ਹਾਂ ਕਿ ਸਾਡੇ ਬੱਚੇ ਨੂੰ ਜਿੰਨਾ ਹੋ ਸਕੇ ਡੋਨੇਟ ਕਰੋ ਤੁਸੀਂ, ਕਿਉਂਕਿ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਤੁਹਾਡੇ ਤੋਂ ਵੱਧ ਹੋਰ ਕੋਈ ਹੈਲਪ ਨਹੀਂ ਕਰ ਸਕਦਾ ਸਰ ਸਾਡੀ।
ਬੱਚੇ ਦੇ ਜਿਹੜੇ ਪਿਤਾ ਨੇ ਵਿਕਰਮਜੀਤ, ਉਹ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਅ, ਜਿਹੜੀ ਮਦਦ ਹੈ ਉਹ ਅ, ਕੀ ਮਦਦ ਫਿਲਹਾਲ ਹੋਈ ਹੈ, ਕਿਉਂਕਿ ਕਈ ਸੰਸਥਾਵਾਂ ਨੇ ਜਿਹੜੀਆਂ ਉਹ ਮਦਦ ਦੇ ਵਿੱਚ ਜੁਟੀਆਂ ਹੋਈਆਂ, ਉਹਨਾਂ ਨਾਲ ਗੱਲਬਾਤ ਕਰਦੇ ਆ। ਅ, ਵਿਕਰਮ ਜੀ, ਕਿਵੇਂ ਲੱਗਦਾ ਵੀ ਹੁਣ ਕੀ ਮਦਦ, ਕਿੰਨੀ ਕੁ ਮਦਦ ਆ ਚੁੱਕੀ ਹੈ ਹੁਣ ਇਸ ਸਮੇਂ?
ਹੁਣ ਮੇਰੇ ਕੋਲ ਜੀ ਲੱਖ ਕੁ ਰੁਪਇਆ ਦੇ ਨੇੜੇ ਆ ਚੁੱਕੀ ਹੈ ਜੀ। ਕਰ ਰਹੇ ਹਾਂ, ਕਾਫੀ ਲੋਕ ਮੇਰੀ ਹੈਲਪ ਕਰ ਰਹੇ ਆ। ਮੈਨੂੰ ਥੋੜ੍ਹੀ ਆਸ ਵੀ ਆਉਣ ਲੱਗ ਗਈ ਹੈ ਵੀ ਹਾਂ ਵੀ ਆਪਾਂ ਕਰ ਲਾਂਗੇ, ਵੀ ਤੁਹਾਡੀ ਸਾਰਿਆਂ ਦੇ ਸਪੋਰਟ ਨਾਲ ਆਪਾਂ ਰਿਦਮ ਦੀ ਜ਼ਿੰਦਗੀ ਨੂੰ ਬਚਾ ਸਕਦੇ ਹਾਂ। ਮੈਨੂੰ ਵੀ ਪੂਰਾ ਵਿਸ਼ਵਾਸ ਹੋ ਰਿਹਾ ਵੀ ਹਾਂ ਵੀ ਆਪਾਂ ਸੋਲਾਂ ਕਰੋੜ ਰੁਪਈਆ ਇਕੱਠਾ ਕਰ ਲਵਾਂਗੇ। ਹਾਂਜੀ।
ਸੰਸਥਾਵਾਂ ਦਾ ਕੁਝ ਪਤਾ ਲੱਗਿਆ ਵੀ ਹੁਣ ਤੱਕ ਕੋਈ ਸਰਕਾਰੀ ਅ, ਸਰਕਾਰੀ ਨੁਮਾਇੰਦਾ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ, ਕਿਸੇ ਵੱਲੋਂ ਕੋਈ ਆ ਕੇ ਆਪਣਾ ਅ, ਮਦਦ ਦੇ ਲਈ ਅੱਗੇ ਆਇਆ ਹੋਵੇ, ਹਾਲੇ ਤੱਕ ਕੋਈ ਪਹੁੰਚਿਆ?
ਨਹੀਂ ਸਰ, ਹਜੇ ਕੋਈ ਨਹੀਂ ਆਇਆ। ਸਰਕਾਰੀ ਅਤੇ ਐਨ ਜੀ ਓ ਵਾਲੇ ਕੋਈ ਨਹੀਂ ਆਏ ਹੈਗੇ ਅਜੇ ਤੱਕ ਸਾਡੇ ਕੋਲ। ਅਸੀਂ ਕੱਲ੍ਹ ਤੋਂ ਹੀ ਵੀਡੀਓ ਪਾਉਣ ਲੱਗੇ ਹਾਂ ਅਤੇ ਸਾਨੂੰ ਕੱਲ੍ਹ ਤੋਂ ਹੀ ਜ਼ਿਆਦਾ ਹੈਲਪ ਮਿਲਣੀ ਸ਼ੁਰੂ ਹੋਈ ਹੈ। ਕਾਲ ਵੀ ਆ ਰਹੀਆਂ, ਡੋਨਰ ਦੀ ਕਾਲ ਵੀ ਆਈਆਂ, ਉਹ ਵੀ ਸਾਨੂੰ ਦੱਸਦੇ ਆ, ਸਾਨੂੰ ਰਾਏ ਵੀ ਦਿੰਦੇ ਆ ਵੀ ਗੁਰਦੁਆਰਾ ਸਾਹਿਬ ਜਾਓ, ਮੱਥਾ ਟੇਕੋ, ਅਰਦਾਸ ਕਰੋ। ਅਸੀਂ ਡੇਲੀ ਰੱਬ ਮੂਹਰੇ ਸਵੇਰੇ ਉੱਠ ਕੇ ਪੰਜ ਵਜੇ ਉੱਠ ਜਾਂਦੇ ਹਾਂ, ਅਸੀਂ ਪਾਠ ਕਰਦੇ ਹਾਂ, ਰੱਬ ਮੂਹਰੇ ਅਰਦਾਸ ਕਰਦੇ ਹਾਂ ਵੀ ਹਾਂ ਵੀ ਰੱਬਾ ਰਿਦਮ ਨੂੰ ਠੀਕ ਕਰ ਦੇ, ਬਿਨਾਂ ਟੀਕੇ ਤੋਂ ਹੀ ਠੀਕ ਕਰ ਦੇ। ਅਸੀਂ ਇਹੀ ਬਸ ਸਾਰਾ ਦਿਨ ਇਹੀ ਸੋਚਦੇ ਰਹਿੰਦੇ ਮਨ ਵਿੱਚ।
ਤੇ ਹੁਣ ਕੀ ਲੱਗਦਾ ਵੀ ਜਿਵੇਂ ਹੁਣ ਪਹਿਲਾਂ ਵੀ ਦਿੱਕਤ ਆਈ ਸੀਗੀ ਐਵੇਂ ਹੀ, ਮਨਵੀਰ ਸਿੰਘ ਜਿਹੜਾ ਤੁਹਾਡੇ ਪਹਿਲਾ ਬੇਟੇ ਸੀ, ਉਹਨਾਂ ਦੀ ਵੀ ਡੈਥ ਹੋ ਗਈ ਸੀ। ਅ ਕੀ ਲੱਗਦਾ ਉਸ ਵੇਲੇ ਵੀ ਕੋਈ ਇਲਾਜ ਲੇ- ਦੇਰੀ ਹੋ ਗਈ ਸੀ ਕਿ ਤਾਂ ਕਰਕੇ ਅ, ਉੱਥੇ ਇਹੋ ਜਿਹੇ ਸ- ਹਾਲਾਤ ਬਣ ਗਏ ਕਿ ਅ, ਸਾਡੇ ਵਿੱਚ ਨਹੀਂ ਹੈ ਅੱਜ ਮਨਵੀਰ? ਕਿਵੇਂ ਲੱਗਦਾ ਵੀ ਹੁਣ ਹੁਣ ਅਸੀਂ ਜਦੋਂ ਜੁਟੇ ਆ ਤਾਂ ਮਦਦ ਪਹੁੰਚ ਜਾਏਗੀ ਸਮੇਂ ਸਿਰ?
ਹਾਂਜੀ, ਪਹਿਲਾਂ ਸਾਨੂੰ ਬਹੁਤ ਪਤਾ ਲੱਗ ਲੇਟ ਪਤਾ ਲੱਗਿਆ ਸੀਗਾ ਸਾਨੂੰ, ਅਤੇ ਹੁਣ ਸਾਨੂੰ ਥੋੜ੍ਹਾ ਟਾਈਮ ਨਾਲ ਲੱਗ ਲੱਗਿਆ ਪਤਾ। ਅਤੇ ਮਨਵੀਰ ਜਦੋਂ ਸੀਗਾ ਉਸ ਟਾਈਮ ਜਦੋਂ ਦਸ ਪਤਾ ਲੱਗਿਆ ਵੀ ਸੋਲਾਂ ਕਰੋੜ ਦਾ ਇੰਜੈਕਸ਼ਨ ਹੈ, ਅਸੀਂ ਸਾਰੀ ਫੈਮਿਲੀ ਇੰਨੀ ਸ਼ੌਕ ਹੋ ਗਈ, ਬਹੁਤ ਜ਼ਿਆਦਾ ਟੈਨਸ਼ਨ 'ਚ ਚਲੇ ਗਏ ਵੀ ਹਾਂ ਵੀ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਪਰ ਇਸ ਵਾਰੀ ਜਦੋਂ ਰਿਪੋਰਟ ਆਈ, ਅਸੀਂ ਆਪਣੇ ਆਪ ਨੂੰ ਸਟਰੋਂਗ ਬਣਾਇਆ ਵੀ ਨਹੀਂ ਵੀ ਹੁਣ ਪਹਿਲਾਂ ਵਰਗਾ ਨਹੀਂ ਹੋਣ ਦਿਆਂਗੇ, ਹੁਣ ਰਿਦਮ ਨੂੰ ਆਪਾਂ ਵਧੀਆ ਜ਼ਿੰਦਗੀ ਦ- ਕਰਾਂਗੇ, ਉਹਨੂੰ ਬਤੀਤ ਕਰੇ ਉਹ ਆਪਣੀ।
ਤੇ ਹੁਣ ਕੀ ਲੱਗਦਾ ਵੀ ਇੱਕ ਉਹ ਵੀ ਗੱਲ ਕਹੀ ਜਾ ਰਹੀ ਹੈ ਵੀ ਇਕੱਲਾ ਸੋਲਾਂ ਕਰੋੜ ਦਾ ਇੰਜੈਕਸ਼ਨ ਹੀ ਨਹੀਂ, ਉਸ ਤੋਂ ਬਾਅਦ ਇੱਕ ਜਿਹੜਾ ਦਵਾਈਆਂ ਦਾ ਕੋਰਸ ਵੀ ਉਹ ਵੀ ਚੱਲੇਗਾ, ਜਿਹਦੇ ਵਿੱਚ ਉਹਦੇ ਉਹਦੇ 'ਚ ਕਿੰਨਾ ਕੁ ਖਰਚਾ ਆਏਗਾ?
ਉਹ ਦੋ ਤੋਂ ਢਾਈ ਲੱਖ ਰੁਪਏ ਦੇ ਸਿਰਪ ਮਿਲਦਾ। ਉਹ ਜਿੰਨਾ ਚਿਰ ਆਪਾਂ ਨੂੰ ਇੰਜੈਕਸ਼ਨ ਨਹੀਂ ਨਾ ਮਿਲਦਾ, ਉਹ ਇੰਜੈਕਸ਼ਨ ਤੋਂ ਪਹਿਲਾਂ ਲਗਵਾਉਣਾ ਪੈਣਾ ਵੀ ਤਾਂ ਕਿ ਬੇਬੀ ਹੈ ਜਿਹੜਾ ਰਿਦਮ ਇਹ ਵੀਕ ਨਾ ਹੋਵੇ। ਅਤੇ ਜਿਵੇਂ ਹੁਣ day by day rhythm weak ਹੁੰਦਾ ਜਾ ਰਿਹਾ, ਇਸ ਲਈ ਉਹ ਸਿਰਪ ਨਾਲ ਐਵੇਂ ਆ ਵੀ weight ਨਹੀਂ ਘਟੇਗਾ, ਇਹ ਸਟਰੋਂਗ ਰਹੇਗਾ, ਸਟੇਬਲ ਰਹੇਗਾ ਜੀ।
ਕਿੰਨਾ ਖਰਚਾ ਕਿੰਨਾ ਆਏਗਾ ਉਸ ਕੋਰਸ ਦੇ ਉੱਤੇ, ਜਿਹੜਾ ਦਵਾਈਆਂ ਦਾ ਕੋਰਸ ਹੋਣਾ ਉਹ?
ਉਹ ਦੋ ਤੋਂ ਢਾਈ ਲੱਖ ਰੁਪਏ ਇੱਕ ਮਹੀਨੇ ਦੀ ਹੈ ਜੀ ਮੈਡੀਸਿਨ, ਇੱਕ ਮਹੀਨਾ ਚੱਲਦੀ ਹੈ ਬਸ ਇੱਕ ਬੋਟਲ।
ਇਸ ਸਮੇਂ ਪਰਿਵਾਰ ਨਾਲ ਮੌਜੂਦ ਆ ਪਟਿਆਲਾ ਦੇ ਵਿੱਚ, ਜਿਨ੍ਹਾਂ ਦਾ ਮਹਿਜ਼ ਜਿਹੜਾ ਦਸ ਸਾਲ ਦਾ ਦਸ ਮਹੀਨੇ ਦਾ ਜਿਹੜਾ ਬੱਚਾ ਹੈ, ਉਹ ਹੁਣ ਗਿਆਰ੍ਹਵੇਂ ਮਹੀਨੇ ਦੇ ਵਿਚਕਾਰ ਅ, ਪਹੁੰਚ ਚੁੱਕਿਆ ਹੈ, ਪਰ ਉਹ ਜਿਹੜੀ ਬਿਮਾਰੀ ਦੇ ਨਾਲ ਜੂਝ ਰਿਹਾ ਹੈ, ਉਹ ਇੱਕ ਅਨੋਖੀ ਅਤੇ ਵਿਲੱਖਣ ਬਿਮਾਰੀ ਹੈ, ਕਿਉਂਕਿ ਜਿਹੜੀ ਇਸ ਬਿਮਾਰੀ ਦੇ ਨਾਲ ਜਿਹੜਾ ਜਿਹੜਾ ਬੱਚਾ ਜੂਝ ਰਿਹਾ ਹੁੰਦਾ ਹੈ, ਤਾਂ ਮਹਿਜ਼ ਉਹਨੂੰ ਇੱਕ ਇੰਜੈਕਸ਼ਨ ਲੱਗਦਾ, ਉਹਦਾ ਇਲਾਜ ਸਿਰਫ ਇੱਕੋ ਇੱਕ ਹੀ ਹੈ, ਔਰ ਉਹ ਉਸ ਇੰਜੈਕਸ਼ਨ ਦੀ ਜਿਹੜੀ ਕੀਮਤ ਹੈ ਉਹ ਅ, ਸੋਲਾਂ ਕਰੋੜ ਰੁਪਏ ਹੈ। ਪੂਰੇ ਭਾਰਤ ਵਿੱਚ ਇਹ ਦਵਾਈ ਜਿਹੜੀ ਹੈ ਨਹੀਂ ਮੌਜੂਦ, ਬਲਕਿ ਇਹ ਯੂ ਐਸ ਏ ਤੋਂ ਇੰਡੀਆ ਦੇ ਵਿਚਕਾਰ ਇੰਪੋਰਟ ਕਰਵਾਉਣੀ ਪੈਂਦੀ ਹੈ, ਜਿਸ ਤੋਂ ਬਾਅਦ ਇਸ ਦਵਾਈ ਦਾ ਜਿਹੜਾ ਇਲਾਜ ਹੈ ਉਹ ਬੱਚੇ ਨੂੰ ਮੁਹੱਈਆ ਕਰਵਾਇਆ ਜਾਵੇਗਾ, ਜਿਸ ਦੀ ਹੁਣ ਪਰਿਵਾਰ ਨੂੰ ਵੀ ਪੂਰੀ ਮਦਦ ਦੀ ਲੋੜ ਹੈ। ਇੱਕ ਵਾਰੀ ਇਹਨਾਂ ਦੇ ਬੈਂਕ ਖਾਤਿਆਂ ਬਾਰੇ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਅ, ਕੀ ਕਿਹੜੇ ਖਾਤੇ ਨੇ ਵੀ ਜਿਹਨਾਂ ਉਹਦੇ ਵਿੱਚ ਪੈਸੇ ਪਾ ਕੇ ਮਦਦ ਜਿਹੜੀ ਕੀਤੀ ਜਾ ਸਕਦੀ ਹੈ। ਅ, ਵਿਕਰਮ ਜੀ, ਸਭ ਤੋਂ ਪਹਿਲਾਂ ਨਾ ਇੱਕ ਜਿਹੜੇ ਖਾਤੇ ਉਹਦਾ ਨੰਬਰ ਵੀ ਦੱਸ ਦਿਓ ਵੀ ਮਦਦ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ।
ਮੇਰਾ ਇਹ ਖਾਤਾ ਨੰਬਰ ਹੈਗਾ ਜੀ four eight double seven double zero six nine double zero double zero three two four eight. I F S C code ਹੈਗਾ ਜੀ P U N B three seven nine double zero. ਅਤੇ ਮੇਰਾ ਫੋਨ ਨੰਬਰ ਹੈਗਾ ਜੀ ਛਿਆਨਵੇਂ ਛਿਆਲੀ ਛਪੰਜਾ ਛੱਬੀ ਛਿਆਸੀ। ਜਿਹੜਾ ਮੇਰਾ ਬੈਂਕ ਦਾ ਖਾਤਾ ਇਹ ਪੰਜਾਬ ਨੈਸ਼ਨਲ ਬੈਂਕ ਦਾ ਜੀ, ਪਟਿਆਲੇ ਦਾ ਜੀ।
ਤਾਂ ਇਹ ਵਿਕਰਮ ਵਿਕਰਮ ਜੀ ਨੇ ਜਿਹੜੇ ਜਿਨ੍ਹਾਂ ਦਾ ਬੇਟਾ ਹੈ ਜਿਹੜਾ ਕਿ ਇਸ ਬਿਮਾਰੀ ਨਾਲ ਜੂਝ ਰਿਹਾ ਹੈ, ਤੇ ਮਦਦ ਦੀ ਜਿਹੜੀ ਇਹਨਾਂ ਨੂੰ ਲੋੜ ਹੈਗੀ ਹੈ, ਤਾਂ ਇਸ ਕਰਕੇ ਇਹ ਆਪਣਾ ਜਿਹੜੀ ਮਦਦ ਦੀ ਗੁਹਾਰ ਨੇ ਆਮ ਲੋਕਾਂ ਨੂੰ ਲਗਾ ਰਹੇ ਨੇ। ਅਨਮਿਊਟ ਦੇ ਮਾਧਿਅਮ ਰਾਹੀਂ ਵੀ ਤੁਹਾਨੂੰ ਇਹ ਇੱਕ ਅ, ਬੇਨਤੀ ਕੀਤੀ ਜਾਂਦੀ ਕਿ ਜਿੰਨੀ ਵੀ ਮਦਦ ਹੋ ਸਕੇ ਇਸ ਪਰਿਵਾਰ ਦੀ ਕੀਤੀ ਜਾਵੇ, ਜੋ ਕਿ ਪਟਿਆਲਾ ਦੇ ਵਿੱਚ ਰਹਿੰਦਾ ਹੈ ਅਤੇ ਆਪਣੇ ਬੱਚੇ ਦੇ ਲਈ ਇਲਾਜ ਦੇ ਲਈ ਪੈਸੇ ਦੀ ਜਿਹੜੀ ਇੱਕ ਮਦਦ ਦੀ ਮੰਗ ਜਿਹੜੀ ਹੈ ਉਹ ਕਰ ਰਿਹਾ ਹੈ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ ਦਾ ਅਨਮਿਊਟ।